ਪੰਜਾਬ ਸਰਕਾਰ ਔਰ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਅ, ਛੇੜੀ ਮੁਹਿੰਮ ਤਹਿਤ ਦੀ ਲੜੀ ਦੇ ਤਹਿਤ ਸ੍ਰੀ ਸੰਦੀਪ ਮਲਕ ਆਈਪੀਐਸ ਐਸਐਸਪੀ ਹੁਸ਼ਿਆਰਪੁਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਜਿਹੜੀ ਇਹ ਕਾਰਵਾਈ ਕੀਤੀ ਹੈਗੀ ਆ। ਇਸ ਜਿਹੜੀ ਆ ਨਸ਼ਾ ਸਮਗਲਰ ਦੇ ਉੱਤੇ ਪੂਰੇ ਪਰਿਵਾਰ ਦੇ ਉੱਤੇ ਸੈਂਤੀ ਮੁਕੱਦਮੇ ਦਰਜ ਆ। ਗਿਆਰਾਂ ਜਿਹੜੇ ਇਹਦੇ ਆਪਣੇ ਆ, ਜਿਹਦੇ ਵਿੱਚੋਂ ਛੇ ਮੁਕੱਦਮਿਆਂ ਵਿੱਚ ਸਜ਼ਾ ਯਾਫਤਾ ਆ ਤੇ ਇਸ ਸਮੇਂ ਵੀ ਇਹ ਜੇਲ੍ਹ ਦੇ ਵਿੱਚ ਹੈਗੀ ਆ, ਤੇ ਜਿਹੜੇ ਬਾਕੀ ਜਿਹੜੇ ਅੰਡਰ ਟ੍ਰਾਇਲ ਚੱਲ ਰਹੇ ਆ। ਔਰ ਇਸ ਦੇ ਘਰ ਵਾਲੇ ਦੇ ਖਿਲਾਫ ਵੀ ਜਿਹੜੇ ਗਿਆਰਾਂ ਮੁਕੱਦਮੇ ਦਰਜ ਹੈਗਾ, ਉਹ ਵੀ ਜੇਲ੍ਹ ਦੇ ਵਿੱਚ ਆ। ਇਹਦੇ ਲੜਕੇ ਦੇ ਖਿਲਾਫ ਪੰਜ ਮੁਕੱਦਮੇ ਦਰਜ ਆ, ਦੂਜੀ ਲੜਕੀ ਦੇ ਖਿਲਾਫ ਜਿਹੜੇ ਚਾਰ ਮੁਕੱਦਮੇ ਦਰਜ ਹੈਗਾ। ਇਸ ਤਰ੍ਹਾਂ ਕਰਕੇ ਟੋਟਲ ਇਹਨਾਂ ਦੇ ਸੈਂਤੀ ਹੈਗੇ ਆ। ਇਹਨਾਂ ਨੂੰ ਵਾਰ-ਵਾਰ ਜਿਹੜਾ ਅਸੀਂ ਪਹਿਲੋਂ ਇਹ ਕਹਿੰਦੇ ਸੀ ਵੀ ਤੁਸੀਂ ਨਸ਼ਾ ਛੱਡ ਕੇ, ਜਦੋਂ ਮੁਹਿੰਮ ਸ਼ੁਰੂ ਹੋਈ ਆ, ਵੀ ਆਪਣੀ ਤੁਸੀਂ ਮੁੱਖ ਧਾਰਾ ਵਿੱਚ ਹੜ ਅ, ਆ ਜਾਓ। ਔਰ ਇਹ ਲੋਕ ਜਿਹੜੇ ਕ੍ਰਾਈਮ ਕਰਦੇ, ਜਿਹੜਾ ਕ੍ਰਾਈਮ ਪੇਸ਼ਾ ਹੈਗੇ ਆ, ਇਹ ਜੱਦੀ ਪੁਸ਼ਤੀ ਇਹਨਾਂ ਦਾ ਇਹੀ ਹੀ ਟ੍ਰੈਂਡ ਹੈਗਾ ਪੂਰੇ ਦੇ ਪੂਰੇ ਪਰਿਵਾਰ ਦਾ। ਜਿੱਦਾਂ ਅੱਜ ਇਹ ਚੰਡੀਗੜ੍ਹ ਕਲੋਨੀ ਆਪਾਂ ਖੜੇ ਆ, ਇਹ ਵੀ ਸਾਡਾ ਇੱਕ ਹੌਟਸਪੌਟ ਆ। ਇਹਦੇ ਤਹਿਤ ਅਸੀਂ ਜਿਹੜਾ ਪਹਿਲੋਂ ਦੇਨੋਵਾਲ ਜਿਹੜਾ ਗੜ੍ਹਸ਼ੰਕਰ ਵਿੱਚ, ਉਹ ਵੀ ਇੱਕ ਬਸਤੀ ਸਾਡੀ ਹੌਟਸਪੌਟ ਸੀ। ਇਹਦੇ ਵਿੱਚ ਹੋਰ ਵੀ ਸਾਡੀਆਂ ਜਿਹੜੀਆਂ ਇੱਥੇ ਬਿਲਡਿੰਗਾਂ ਬਣਾਈਆਂ ਹੋਈਆਂ ਸਾਡੇ ਤਹਿਤ ਆ, ਪਰ ਅਸੀਂ ਪ੍ਰੋਪਰ ਜਾਬਤਾ ਪੂਰਾ ਕਰਦੇ ਹੋਏ ਇਹਦੀ ਜਿਹੜੀ ਡਿਮੋਲਿਸ਼ ਕਰ ਰਹੇ ਆ। ਇਹਦਾ ਵੀ ਪ੍ਰੋਪਰ ਜਿਹੜਾ ਵੱਖ-ਵੱਖ ਸਾਡੇ ਨਾਲ ਈਓ ਵਕਫ ਬੋਰਡ ਆ ਔਰ ਸਾਡੇ ਨਾਲ ਤਹਿਸੀਲਦਾਰ, ਨਾਇਬ ਤਹਿਸੀਲਦਾਰ ਟਾਂਡਾ ਜੀ ਵੀ ਆ ਔਰ ਸਿਵਲ ਪ੍ਰਸ਼ਾਸਨ ਦੇ ਹੋਰ ਵੀ ਆ, ਮੇਰੇ ਪੁਲਿਸ ਅਫਸਰ ਕਲੀਗ ਵੀ ਮੇਰੇ ਸਾਥ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਨੂੰ ਇਸੇ ਤਰ੍ਹਾਂ ਮੁਹਿੰਮ ਜਿਹੜੀ ਹੈ ਲਗਾਤਾਰ ਇਹ ਕੰਟੀਨਿਊ ਚੱਲਦੀ ਰਹੇਗੀ।